ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਬਿਓ, ਕੀ ਹਾਲ ਆ?
ਠੀਕ ਹੈ ਜੀ।
ਨਿਰਵੈਰ ਭਾਈ ਨੇ ਭੇਜਿਆ ਸੀ ਤੁਹਾਡੇ ਵਾਸਤੇ।
ਹਾਂਜੀ।
ਕੀ ਗੱਲ ਹੋ ਗਈ ਹੈ?
ਰਿਕਸ਼ਾ ਆਪਣਾ ਚੁੱਕਿਆ ਗਿਆ ਸੀ।
ਰਿਕਸ਼ਾ ਚੋਰੀ ਹੋ ਗਿਆ?
ਹਾਂਜੀ।
ਕਿਵੇਂ ਚੋਰੀ ਹੋ ਗਿਆ ਤੇ ਬਾਬਾ ਜੀ?
ਬਾਬਾ ਜੀ, ਮੈਂ ਦਰਬਾਰ ਸਾਹਿਬ ਜਾਂਦਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਬਾਰ ਸਾਹਿਬ
ਉਹ ਪਤਾ ਕਿ ਸਾਨੂੰ ਪੜ੍ਹਨਾ ਨਹੀਂ ਆਉਂਦਾ, ਨੰਬਰ ਕਰਕੇ ਲਿਆਂਦਾ ਸੀ ਨਾਲ ਉਹਨੂੰ।
ਨਿਰਵੈਰ ਭਾਈ ਨੇ ਭੇਜਿਆ ਵਾ।
ਹਾਂਜੀ।
ਤੇ ਕੀ ਗੱਲ ਹੋ ਗਈ?
ਆਪਾਂ ਨਾ ਦਰਬਾਰ ਸਾਹਿਬ ਜਾਈਦਾ ਸੀ
ਕਿੱਥੇ? ਤਰਨ ਤਾਰਨ?
ਸਵਰਗ ਤੇ।
ਤਰਨ ਤਾਰਨ ਸਾਹਿਬ।
ਹਾਂਜੀ।
ਚਾਰ ਵਜੇ ਚੱਲ ਜਾਂਦੇ ਆ।
ਅੱਛਾ।
ਤੇ ਮੈਂ ਰਿਕਸ਼ਾ ਲਾ ਕੇ ਲਾ ਕੇ ਹੁਕਮਨਾਮਾ ਹੋਣ ਡਿਆ ਸੀ, ਹੁਕਮਨਾਮਾ ਸੁਣ ਕੇ ਬਾਹਰ
ਅੱਛਾ ਜੀ। ਹਾਂ ਹਾਂ। ਹਾਂ। ਅੱਛਾ, ਹੁਕਮਨਾਮਾ ਸੁਣਨ ਗਏ ਅੰਦਰ?
ਸੁਣ ਗਏ ਬਾਹਰ ਹੀ।
ਨਾ, ਅੰਦਰ ਨਹੀਂ ਗਿਆ, ਬਾਹਰ ਗੇਟ ਤੇ ਹੀ।
ਬਾਹਰ ਹੀ ਸੁਣਨ ਦੇ? ਅੱਛਾ।
ਤੇ ਉੱਥੋਂ ਮੈਂ ਹੁਕਮਨਾਮਾ ਸੁਣ ਕੇ ਆਇਆ, ਆਉਂਦੇ ਨੂੰ ਗੱਡੀ ਲੈ
ਹਾਂ। ਕਿੰਨੇ ਸਾਲ ਹੋ ਗਏ ਜੀ ਗੱਡੀ ਨੂੰ?
ਗੱਡੀ ਨੂੰ ਵੀਹ ਵਾਰ ਗੱਡੀ ਵੀਹ ਵਾਰ ਦੀ।
ਹੈਂ? ਨਹੀਂ ਨਹੀਂ, ਕਿੰਨੇ ਸਾਲ ਹੋ ਗਈ ਸੀ ਪੁਰਾਣੀ ਗੱਡੀ? ਕਿੰਨੇ ਸਾਲ ਪੁਰਾਣੀ?
ਇਹਨੂੰ ਹੋ ਗਏ ਆ ਵਿਚਾਰੇ ਦੇ, ਅੱਗੇ ਵੀ ਕੋਈ ਚੁੱਕ ਕੇ ਲੈ ਗਿਆ ਸੀ।
ਸਾਲ ਸਾਲ ਤੋਂ।
ਅੱਗੇ ਵਿਚਾਰਿਆਂ ਨੂੰ ਲੋਕਾਂ ਏਦਾਂ ਹੀ ਲੈ ਕੇ ਦਿੱਤੀ ਆ।
ਅੱਛਾ। ਤੇ ਹੁਣ ਲਈ ਨਹੀਂ ਜਾਂਦੀ ਵੀ?
ਨਹੀਂ
ਕੋਈ ਨਹੀਂ ਜਾਣਦਾ ਹੀ।
ਆ ਪੁਰਾਣੀ ਹੋ ਗਈ ਨਹੀਂ ਗੱਡੀ ਤੇ?
ਨਹੀਂ, ਗੱਡੀ ਤੇ ਚਲੋ ਠੀਕ ਹੈ।
ਟਾਈਮ ਪਾਸ ਹੈਗੀ ਸੀ।
ਚੱਲਦੀ, ਹਾਂ, ਵਧੀਆ ਚੱਲਦੀ।
ਆ ਦਸ ਦਸ ਹਜ਼ਾਰ ਦੀ ਲੈ ਕੇ ਦਿੱਤੀ।
ਅੱਛਾ। ਦਸ ਹਜ਼ਾਰ ਦੀ ਪੁਰਾਣੀ ਲੈ ਕੇ ਦਿੱਤੀ ਕਿਸੇ ਨੇ?
ਹਾਂਜੀ, ਪੁਰਾਣੀ।
ਪੁਰਾਣੀ ਲੈ ਕੇ ਦਿੱਤੀ ਨਾ?
ਹਾਂਜੀ।
ਅੱਛਾ, ਤੇ ਉਹ ਫਿਰ ਹੁਣ ਚੋਰੀ ਹੋ ਗਈ ਜੀ। ਹੁਕਮਨਾਮਾ ਸੁਣਨ ਗਿਆ ਅੰਮ੍ਰਿਤ ਵੇਲੇ ਤੇ ਬਾਹਰੋਂ ਵੀ ਲੈ ਗਿਆ।
ਹਾਂਜੀ।
ਤੁਹਾਨੂੰ ਗੁਰੂ ਰਾਮਦਾਸ। ਤੇ ਕਰਦੇ ਕੀ ਹੁਣ, ਕੀ ਕਰਦੇ ਆ?
ਕੁਛ ਨੀ।
ਮੈਨੂੰ ਮੈਨੂੰ ਕਿ ਕਿਹਾ ਕਿ ਸਿੰਘ ਨੇ, ਕਹਿੰਦੇ ਹੁਣ ਉੱਥੇ ਆ ਕੇ ਬੈਠੇ ਰਹਿੰਦੇ ਆ ਲਕੀਰ ਸਾਹਿਬ ਦੇ ਬਾਹਰ ਹੀ,
ਬੈਠੇ ਆ, ਉੱਥੇ ਬਹਿ ਜਾਂਦੇ
ਬਾਹਰ ਬਹਿ ਜਾਈਦਾ
ਗੁਰਦੁਆਰੇ ਦੇ ਬਾਹਰ।
ਹਾਂ।
ਫਿਰ।
ਤੇ ਫਿਰ ਤੁਸੀਂ ਬਾਹਰ ਬਹਿ ਜਾਂਦੇ ਹੋ ਤੇ ਮਹਾਰਾਜ ਦੇ ਦਰ ਤੇ ਬੈਠੇ ਰਹਿੰਦੇ ਹੋ, ਕੀ ਕਰਦੇ ਕੀ ਉੱਥੇ ਫਿਰ ਬਹਿ ਕੇ?
ਏਦਾਂ ਹੀ ਆਂਦਾ ਜੀ ਨੀ ਲੱਗਦਾ ਘਰੇ।
ਘਰੇ ਜੀ ਨਹੀਂ ਲੱਗਦਾ।
ਤੜਕੇ ਉੱਠ ਜਾਂਦੇ ਆ, ਆਰ ਹੁੰਦਾ।
ਇੱਕ ਆਰ ਹੁੰਦਾ ਨਾ, ਇੱਕ ਆਰ ਹੁੰਦਾ ਕਿ ਸੰਦ ਹੋਵੇ ਤੇ ਬੰਦਾ ਘੁੰਮਦਾ ਫਿਰਦਾ ਰਹਿੰਦਾ।
ਹਾਂਜੀ, ਬਸ ਘਰੇ ਜਾਂਦੇ ਹੀ ਨਹੀਂ, ਬਸ ਉੱਥੇ ਛਿੱਕੀ
ਨਾਲੇ ਉੱਥੇ ਦਰਬਾਰ ਸਾਹਿਬ
ਹਾਂ।
ਬੈਠੇ ਰਹਿੰਦੇ।
ਦਰਬਾਰ ਸਾਹਿਬ ਵੀ ਜਾਈਦਾ, ਬਾਹਰ ਰੱਖੇ ਮੱਥਾ ਟੇਕ ਕੇ।
ਅੱਛਾ। ਤੇ ਬਾਬਾ ਜੀ, ਹੁਣ ਮੇਰੀ ਗੱਲ ਸੁਣੋ, ਉਹ ਹੋਇਆ ਕੀ ਹੈ ਮੈਂ ਤੁਹਾਨੂੰ ਦੱਸਦਾ ਵਾਂ ਵਿੱਚੋਂ ਗੱਲ ਕੀ ਹੋਈ ਹੈ। ਗੱਲ ਇਦਾਂ ਹੋਈ ਹੈ ਕਿ ਗੱਡੀ ਤੁਹਾਡੀ ਹੋ ਗਈ ਸੀ ਪੁਰਾਣੀ, ਤੁਸੀਂ ਗਏ ਗੁਰੂ ਘਰ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਗਏ ਨਾ ਦਰ ਤੇ,
ਹਾਂਜੀ।
ਹਾਂਜੀ।
ਹਾਂ ਹਾਂ।
ਉਹਨਾਂ ਨੇ ਵੇਖਿਆ ਕਿ ਮੇਰੇ ਸਿੰਘ ਦੀ ਗੱਡੀ ਹੋ ਗਈ ਆ ਪੁਰਾਣੀ ਤੇ ਇਹਨੂੰ ਨਵੀਂ ਦੇਣੀ ਆ।
ਨਵੀਂ ਆ ਤੇ
ਉਹ ਮਹਾਰਾਜ ਆਪ ਹੀ ਲੈ ਗਏ ਆ। ਬਾਬਿਓ, ਅੱਜ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਥਾਨ ਤੇ ਆਏ ਸੰਗਰਾਣਾ ਸਾਹਿਬ। ਨਿਰਵੈਰ ਭਾਈ ਕਹਿੰਦੇ ਇਹਨਾਂ ਨੂੰ ਇਹ ਕਿਹੋ ਬਾਬਿਆਂ ਨੂੰ ਕਿ ਤੁਹਾਡੀ ਗੱਡੀ ਪੁਰਾਣੀ ਹੋ ਗਈ ਸੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਹੁਕਮ ਲਾਇਆ ਕਿ ਉਹ ਗੱਡੀ ਪੁਰਾਣੀ ਆ, ਤੇ ਜਿਹੜੇ ਤੁਸੀਂ ਪੰਜ ਸੱਤ ਦਿਨ ਜਿਹੜੇ ਉਹਦੇ ਦਰ ਤੇ ਬੈਠੇ ਹੋ ਨਾ, ਇਹ ਤੁਹਾਡੀ ਪਰਖ ਸੀ ਕਿ ਤੁਸੀਂ ਘਰ ਨਹੀਂ ਬੈਠੇ, ਫਿਰ ਉਹਦੇ ਦਰ ਤੇ ਆ ਕੇ ਬਹਿ ਗਏ, ਉੱਥੇ ਹੀ ਬੈਠੇ ਰਹੇ।
ਬਹਿ ਗਏ ਬਸ। ਜਾਣਾ ਤੜਕੇ ਹੀ ਆ।
ਮੈਨੂੰ ਕਿਸੇ ਸਿੰਘ ਨੇ ਕਿਹਾ ਕਿ ਇੱਕ ਸਿੰਘ ਆ ਵਿਚਾਰਾ ਉੱਥੇ ਹੀ ਬੈਠਾ ਰਹਿੰਦਾ ਆ ਕੇ, ਤੇ ਜਦੋਂ ਕਿ ਉਹਨੇ ਤੁਹਾਨੂੰ ਪੁੱਛਿਆ ਹੋਣਾ ਤੇ ਤੁਸੀਂ ਉਹਨੂੰ ਦੱਸਿਆ ਹੋਣਾ ਕਿ ਮੇਰੀ ਗੱਡੀ ਚੋਰੀ ਹੋ ਗਈ ਆ, ਠੀਕ ਹੈ ਨਾ?
ਹਾਂਜੀ।
ਤੇ ਬਾਬਾ ਜੀ, ਗੱਲ ਵਿੱਚੋਂ ਆ ਵਾ ਕਿ ਸਾਡਾ ਗੁਰੂ ਬੜਾ ਬੇਅੰਤ ਹੈ, ਉਹ ਸਾਨੂੰ ਦੇਖਦਾ ਪਰਖਦਾ। ਮਾਤਾ ਜੀ, ਹੁਣ ਤੁਹਾਨੂੰ ਆਰੇ ਲਾਉਣ ਦੀ ਜਿਹੜੀ ਜ਼ਿੰਮੇਵਾਰੀ ਉਹ ਉਹਨੇ ਨਿਰਵੈਰ ਭਾਈ ਨੂੰ ਦੇ ਦਿੱਤੀ, ਠੀਕ ਹੈ ਨਾ?
ਤੇ ਆ ਏਦਾਂ ਹੀ ਮਹਾਰਾਜ ਗਾਂਹ ਦੀ ਗਾਂਹ।
ਹਾਂ, ਦੇਖੋ ਮਾਤਾ ਜੀ, ਸਾਡਾ ਤਾਂ ਗੁਰੂ ਇੰਨਾ ਬੇਅੰਤ ਹੈ, ਉਹਨੂੰ ਸਾਡੀ ਹਰੇਕ ਚੀਜ਼ ਦੀ ਫਿਕਰ ਆ। ਹੁਣ ਉਹ ਜਿਹੜਾ ਇਸ ਬੁੱਢੇ ਬਾਰੇ ਵੀ ਸੋਚ ਸਕਦਾ, ਉਹ ਕਿੰਨਾ ਕੁ ਬੇਅੰਤ ਗੁਰੂ ਹੋਊਗਾ, ਠੀਕ ਹੈ ਨਾ? ਤੇ ਸਿੰਘੋ, ਤੁਹਾਡਾ ਗੁਰੂ ਬੜਾ ਬੇਅੰਤ, ਉਹ ਤੁਹਾਡਾ ਰਿਕਸ਼ਾ ਚੋਰੀ ਹੋਇਆ ਨਹੀਂ, ਉਹ ਮਹਾਰਾਜ ਨੇ ਆਪ ਹੀ ਮਤਲਬ ਸਾਈਡ ਤੇ ਕੀਤਾ ਵਾ ਕਿ ਸਿੰਘ ਨੂੰ ਨਵਾਂ ਦੇ ਦਈਏ।
ਠੀਕ ਹੈ, ਤੁਸੀਂ ਕੰਮ ਕਰਿਓ ਮਾਤਾ ਜੀ, ਤੁਸੀਂ ਨਾ ਕੱਲ ਨੂੰ ਤੁਸੀਂ ਆ ਜਿਓ ਬਾਬਾ ਜੀ, ਕੱਲ ਨੂੰ ਇੱਥੇ ਹੀ ਆਣਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਥਾਨ ਤੇ।
ਹਾਂਜੀ। ਹਾਂਜੀ। ਹੂੰ।
ਠੀਕ ਹੈ, ਹੁਣ ਤੁਸੀਂ ਅੰਦਰ ਜਾ ਕੇ ਅਰਦਾਸ ਬੇਨਤੀ ਕਰਕੇ ਆਏ ਕਿ ਨਹੀਂ ਕੀਤੀ?
ਆਏ ਸਗੋਂ ਗਏ।
ਕਰ ਆਏ ਬੇਨਤੀ?
ਹਾਂ, ਉੱਥੋਂ ਮੱਥਾ ਮੁੱਥਾ ਟੇਕ
ਬਸ ਹੁਣ ਤੁਸੀਂ ਇੱਥੋਂ ਤੁਸੀਂ ਘਰ ਚਲੇ ਜਾਣਾ। ਕੱਲ ਸਵੇਰੇ ਤੁਸੀਂ ਆ ਜਾਣਾ ਸੇਮ ਇਸੇ ਟਾਈਮ ਤੇ। ਕੱਲ ਤੁਹਾਨੂੰ ਨਵਾਂ ਰਿਕਸ਼ਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੱਲੋਂ ਦੇ ਦਿੱਤਾ ਜਾਊਗਾ। ਠੀਕ ਹੈ, ਫਿਰ ਜਾਇਓ ਸਵੇਰੇ ਪਹਿਲੇ ਅੰਮ੍ਰਿਤ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਥਾਨ ਤੇ,
ਜਾਂਦੇ ਉੱਥੇ।
ਜਾਈਦਾ ਰੋਜ਼,
ਜਾਗ ਇਹਨਾਂ ਨੂੰ ਚਾਰ ਵਜੇ ਚਾਰ ਵਜੇ ਜਾਗ ਆ ਜਾਂਦੀ ਹੈ।
ਕਹਿ ਕੇ ਆਇਓ ਕਿ ਪਾਤਸ਼ਾਹ ਤੇਰੀ ਕਲਾ ਸਾਨੂੰ ਸਮਝ ਨਹੀਂ ਆਣੀ, ਅਸੀਂ ਤਾਂ ਬੜੇ ਨਿਮਾਣੇ ਆ।
ਜਾਈਦਾ ਰੋਜ਼ ਹੀ ਆ।
ਅੱਜ ਵੀ ਕੱਲ ਵੀ ਸਵੇਰੇ ਜਾ ਕੇ ਅਰਦਾਸ ਬੇਨਤੀ ਕਰਕੇ ਆਇਓ ਕਿ ਸੱਚੇ ਪਾਤਸ਼ਾਹ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਥਾਨ ਤੇ ਮੈਨੂੰ ਬੁਲਾ ਕੇ ਰਿਕਸ਼ਾ ਦੇ ਰਹੇ ਹੋ, ਤੁਹਾਡਾ ਕੋਟੀ ਕੋਟ ਧੰਨਵਾਦ। ਠੀਕ ਹੈ ਜੀ ਬਾਬਾ ਜੀ, ਤੁਸੀਂ ਕੱਲ ਆ ਜਾਇਓ ਮਾਤਾ ਜੀ, ਠੀਕ ਹੈ, ਤੁਹਾਨੂੰ ਕੱਲ ਮਿਲ ਜੂਗਾ।
ਕਿੰਨੇ ਵਜੇ ਆ?
ਕੱਲ ਸਵੇਰੇ ਆਹੀ ਕੋਈ ਬਾਰਾਂ ਕੁ ਵਜੇ ਨਾ ਆਇਓ ਇੱਥੇ, ਬਾਰਾਂ ਵਜੇ ਆ ਜਾਇਓ।
ਅੱਜ ਗਿਆਰਾਂ ਵਜੇ ਆਏ।
ਹਾਂ, ਕੋਈ ਗੱਲ ਨਹੀਂ, ਬਾਰਾਂ ਵਜੇ ਬਾਬਾ ਜੀ ਆ ਜਾਇਓ, ਕੱਲ ਤੁਹਾਨੂੰ ਮਿਲ ਜੂਗਾ। ਠੀਕ ਹੈ ਜੀ, ਮੈਂ ਉਹਨਾਂ ਨੂੰ ਕਹਿ ਦੂੰਗਾ। ਕੁਝ ਕਹਿਣਾ ਭਾਈ ਉਹਨਾਂ ਨੂੰ, ਭਾਜੀ ਉਹਨਾਂ ਨੂੰ, ਨਿਰਵੈਰ ਭਾਈ ਨੂੰ ਕੁਝ ਕਹਿਣਾ ਤੁਸੀਂ?
ਨਹੀਂ।
ਇਹੋ ਹੀ ਆ ਬਸ, ਮਿਹਰਬਾਨੀ ਦਾ।
ਨਹੀਂ, ਮੇਰੀ ਨਹੀਂ, ਉਹ ਨਿਰਵੈਰ ਭਾਜੀ ਕਰਦੇ ਜੀ, ਮੈਂ ਤਾਂ ਬਸ ਉਹਨਾਂ ਦੇ ਕਹਿਣ ਦੇ ਉੱਤੇ ਚੱਲਦਾ ਵਾਂ, ਜਿਵੇਂ ਜਿਵੇਂ ਉਹ ਭਾਜੀ ਮੈਨੂੰ ਭੇਜਦੇ ਮੇਰੇ ਉੱਤੇ ਮੇਰੇ।
ਜੋ ਚਲੋ ਮਹਾਰਾਜ ਗਰੀਬ ਮਾੜਾ ਮੋਟਾ ਚੱਲ।
ਕੋਈ ਗੱਲ ਨਹੀਂ, ਤੁਸੀਂ ਕੱਲ ਆ ਜਾਇਓ ਬਾਬਿਓ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ।